ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਆਪਾਂ ਬਣਾ ਰਹੇ ਹਾਂ ਸਮੋਸੇ। ਇੱਧਰ ਆਪਾਂ ਆਲੂ ਬੋਇਲ ਕਰ ਲਏ ਤੇ ਇੱਧਰ ਆਪਾਂ ਧਰੀ ਹੋਈ ਆ ਇਮਲੀ ਬੋਇਲ ਕਰਨ ਵਾਸਤੇ, ਤੇ ਨਾਲ ਨਾਲ ਆਪਾਂ ਮਸਾਲਾ ਤਿਆਰ ਕਰਦੇ ਹਾਂ ਸਮੋਸਿਆਂ ਦਾ। ਵਿੱਚ ਪਾਤਾ ਆਪਾਂ ਸਾਰਾ ਧੋ ਕੇ। ਇੱਧਰ ਇਮਲੀ ਸਾਰੀ ਡਿਪ ਹੋ ਗਈ, ਹੁਣ ਠੰਡੀ ਹੋ ਗਈ, ਫਿਰ ਇਹਨੂੰ ਆਪਾਂ ਹੱਥਾਂ ਦੇ ਨਾਲ ਮਲ ਕੇ ਪੁਣ ਲਾਂਗੇ। ਚੰਗੀ ਤਰ੍ਹਾਂ ਮਸਾਲਾ ਉਨੀ ਦੇਰ ਭੁੱਜ ਜੂ ਜਿੰਨੀ ਦੇਰ ਆਪਾਂ ਨੂਡਲਾਂ ਨੂੰ ਚਾਰ ਚਾਰ ਪੀਸ ਕਰਕੇ ਪਾ ਦਿੰਦੇ, ਬੋਇਲ ਹੋ ਜਾਣਗੀਆਂ। ਘਰ ਦੀ ਚੀਜ਼ ਦਾ ਵੱਖਰਾ ਮਜ਼ਾ, ਪਰ ਟਾਈਮ ਤਾਂ ਚਲੋ ਜ਼ਰੂਰ ਲੱਗਦਾ, ਵੇਸਟ ਹੁੰਦਾ ਟਾਈਮ ਬਹੁਤ, ਤੇ ਪਰ ਆਪ ਨੂੰ ਸਕੂਨ ਹੁੰਦਾ ਆਪਦੇ ਹੱਥੀਂ ਚੀਜ਼ ਬਣਾਈ ਦਾ। ਹਜੇ ਇੱਕ ਚੀਜ਼ ਰਹਿੰਦੀ ਆਪਣੀ। ਆਲੂ ਤਾਂ ਬਹੁਤ ਸੋਹਣੇ ਹੋਏ ਸੀਗੇ ਬੋਲ, ਬਸ ਗੰਢ ਬਿਲਕੁਲ ਵੀ ਨਹੀਂ ਆਲੂਆਂ 'ਚ ਰਹੀ। ਤੇ ਆਪਾਂ ਇਸ ਛੋਟੀ ਜਿਹੀ ਮੱਧਨੀ ਨਾਲ ਇਹਨਾਂ ਨੂੰ ਸਾਰਿਆਂ ਨੂੰ ਮੈਚ ਕਰ ਲਾਂਗੇ। ਇਹਦੇ ਨਾਲ ਆਪਾਂ ਇਹਨਾਂ ਨੂੰ ਇਹਦੇ ਨਾਲ ਮੈਚ ਕਰ ਲੈਂਦੇ ਸਾਰੇ ਨੂੰ। ਜਦੋਂ ਆਪਾਂ ਸਮੋਸੇ ਭਰਾਂਗੇ, ਜਿਹੜੀ ਮਾੜੀ ਮੋਟੀ ਵੀ ਗੰਢ ਹੋਵੇ ਹੈ ਨਾ, ਤੇ ਜੇ ਰਹਿ ਜਾਵੇ ਤੇ ਫਿਰ ਸਮੋਸੇ ਖੁੱਲ੍ਹ ਜਾਂਦੇ ਆ, ਤੇ ਇਹਦੇ ਨਾਲ ਬਿਲਕੁਲ ਵੀ ਨਹੀਂ ਖੁੱਲਣਗੇ, ਐ ਆਲੂ ਬਿਲਕੁਲ ਮੈਚ ਹੋ ਜਾਣਗੇ। ਨੂਡਲਾਂ ਬੋਇਲ ਹੋ ਗਈਆਂ, ਤਿੰਨ ਮਿੰਟ ਵਾਸਤੇ ਇਹਨਾਂ ਨੂੰ ਆਪਾਂ ਉਬਾਲ ਲਿਆ ਤੇ ਇੱਧਰ ਮਸਾਲਾ ਸਾਰਾ ਤਿਆਰ ਹੋ ਗਿਆ। ਇਹ ਦੋ ਤਰ੍ਹਾਂ ਦੇ ਸਮੋਸੇ ਭਰਾਂਗੇ, ਇੱਕ ਨੂਡਲ ਵਾਲੇ ਤੇ ਇੱਕ ਆਲੂਆਂ ਵਾਲੇ। ਧਨੀਆ ਵੇਲਾ ਹਨਾ, ਗਰਮੀ 'ਚ ਵੀ ਧਨੀਆ ਆਉਂਦਾ ਨਹੀਂ, ਵੈਸੇ ਧਨੀਆ ਸਿਆਲਾਂ 'ਚ ਹੀ ਹੁੰਦਾ, ਇਹ ਗਰਮੀ ਵਾਲਾ ਧਨੀਆ ਵੀ ਆ। ਆਲੂਆਂ ਵਾਲਾ ਆਪਾਂ ਅੱਡ ਕੱਢ ਲੈਂਦੇ ਆ, ਦੂਸਰੇ 'ਚ ਫਿਰ ਨੂਡਲ ਰਲਾਵਾਂਗੇ। ਹੈਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਸਮੋਸੇ ਤੇ ਪੂਰੀ ਰੈਸਪੀ ਦੇਖਣ ਵਾਸਤੇ ਚੈਨਲ ਤੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ, ਆਹ ਆਪਾਂ ਭਰ ਲਏ ਅੱਧੇ ਸਮੋਸੇ ਆਲੂਆਂ ਵਾਲੇ ਤੇ ਆਹ ਭਰ ਰਹੇ ਹੁਣ ਆਪਾਂ ਨੂਡਲ ਵਾਲੇ। ਦੋ ਤਰ੍ਹਾਂ ਦੇ ਭਰ ਰਹੇ ਆਪਾਂ ਸਮੋਸੇ।
ਤੇ ਫਿਰ ਆਪਾਂ ਕਰਾਂਗੇ ਫਰਾਈ ਤੇ ਆਪਣੇ ਆਉਣੇ ਆ ਗੈਸਟ। ਤੇ ਆਪਾਂ ਹੁਣ ਸਾਰੇ ਭਰ ਕੇ ਤਿਆਰ ਕਰਕੇ ਰੱਖ ਲੈਂਦੇ ਆ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਸਾਰੀਆਂ ਵੀਡੀਓ ਵੇਖਿਆ ਕਰੋ, ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਆ ਕਰੋ। ਹੁਣ ਆਪਾਂ ਭਰ ਲਈਏ ਸਾਰੇ, ਭਰ ਕੇ ਤਿਆਰ ਕਰ ਲਈਏ, ਕਿਉਂਕਿ ਜਿਹੜੀਆਂ ਇਹ ਰੋਟੀਆਂ ਨਾ ਤੇ ਇਹ ਚੌਲਾਂ ਦੇ ਆਟੇ ਦੀਆਂ, ਤੇ ਜਿਵੇਂ ਇਹਨਾਂ ਨੂੰ ਹਵਾ ਪੈਣ ਲੱਗ ਜਾਂਦੀ ਆ ਤੇ ਫਿਰ ਇਹ ਉਦੋਂ ਸੁੱਕਣ ਲੱਗ ਜਾਂਦੀਆਂ। ਇਸ ਕਰਕੇ ਆਪਾਂ ਇਹਨਾਂ ਨੂੰ ਫਟਾਫਟ ਸਾਰਿਆਂ ਨੂੰ ਭਰ ਲੈਂਦੇ ਆ। ਇਹ ਕੀ ਪੜ੍ਹਦਾ ਸੀ ਮੇਰਾ ਪੁੱਤ? ਹੈਂ ਹੂੰ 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 ਕੀ ਪੜ੍ਹਦਾ ਸੀ? ਲੈ ਲੈ, ਚਾਚੇ ਕੋਲੇ ਜਾਂਦਾ ਸੀ। ਚਾਚੇ ਨੂੰ ਕਹ ਬਾਹਰ ਖੋਲ, ਕਹ ਚਾਚੇ ਬਾਹਰ ਖੋਲ। ਚਾਚਾ ਚਾਚਾ ਸੌਂ ਗਿਆ ਪੁੱਤ, ਆ ਜਾਓ ਤੁਸੀਂ, ਚਾਚਾ ਸੌਂ ਗਿਆ ਵਾ। ਬਾਹਰ ਮੂਹਰੇ ਬਹਿ ਗਿਆ, ਬੈਠਾ ਤਾਂ ਵੇਖ ਪ੍ਰਧਾਨ ਕਿਊਟ ਜਿਹਾ ਬਣ ਕੇ ਬਹਿ ਜਾਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਲੱਗੇ ਹੋਏ ਆ ਸਵੇਰ ਦੇ ਕੰਮ ਧੰਦੇ ਕਰਨ। ਅੱਜ ਆਪਣੇ ਸਾਰੇ ਪਰਿਵਾਰ ਨੇ ਆਉਣਾ, ਖਾਣੇ ਦਾਣਿਆਂ ਦੀਆਂ ਤਿਆਰੀਆਂ ਤਿੰਨ ਦਿਨਾਂ ਤੋਂ ਲੱਗੇ ਹੋਏ ਆ।
ਤਿੰਨ ਦਿਨਾਂ ਤੋਂ ਬਹੁਤ ਬਿਜ਼ੀ ਚੱਲ ਰਹੇ ਹਾਂ।
ਹਾਂ, ਤੇ ਮਿਰਚਾਂ ਪਈਆਂ ਸੀਗੀਆਂ, ਅਸੀਂ ਡੁੰਗ ਕੇ ਤੇ ਇਹਨਾਂ ਦਾ ਪੇਸਟ ਬਣਾ ਲਈਏ। ਸਬਜ਼ੀ ਦੇ ਵਿੱਚ ਫਿਰ ਪਾਈਆਂ ਜਾਂਦੀਆਂ ਥੋੜ੍ਹੀਆਂ ਥੋੜ੍ਹੀਆਂ, ਵੈਸੇ ਤੇ ਹਰੀ ਪਾਈ ਦੀ ਆ, ਤੇ ਪਰ ਕਹੇ ਚਲੋ ਇਹਨਾਂ ਦਾ ਪੇਸਟ ਬਣਾ ਕੇ ਰੱਖ ਲੈਂਦੇ ਹਾਂ। ਸੋਹਣੀਆਂ ਮਿਰਚਾਂ ਕੌੜੀਆਂ ਘਰ ਦੀਆਂ। ਤੇ ਇੱਧਰ ਆਪਾਂ ਲਿਆਂਦਾ ਆਪਦਾ ਤਾਜ਼ਾ ਤਾਜ਼ਾ ਕੜ੍ਹੀ ਪੱਤਾ ਤੋੜ ਕੇ, ਮਰੂਆ, ਇਹਦੀ ਆਪਾਂ ਚਟਣੀ ਬਣਾਵਾਂਗੇ। ਇੱਕ ਤਾਂ ਖਾਣ ਵਾਸਤੇ ਬਣਾਵਾਂਗੇ, ਇੱਕ ਆਪਾਂ ਇਮਲੀ ਦੀ ਚਟਣੀ ਬਣਾਈ ਆ, ਇਮਲੀ ਦੀ ਚਟਣੀ ਬਣਾਈ ਆ, ਇਹਦੇ 'ਚ ਪਾਵਾਂਗੇ। ਤੇ ਮੈਂ ਤੇ ਜਸਪ੍ਰੀਤ ਨੇ ਸੁਬਾਹ ਸੁਬਾਹ ਦੀ ਚਾਹ ਪੀ ਲਈ ਆ ਤੇ ਬਾਕੀ ਸਾਰੇ ਹਲੇ ਸੁੱਤੇ ਪਏ ਆ। ਵਿਰਾਜ ਸਿੰਘ ਵੀ ਸੁੱਤਾ ਪਿਆ ਤੇ ਸੁ
ਰਾਜ ਸਿੰਘ ਨੇ ਦੂਰੀ ਵਾਰੀ ਦੀ ਪੀਣੀ ਆ।
ਵਿਰਾਜ ਸਿੰਘ ਨੇ ਦੂਰੀ ਵਾਰੀ ਚਾਹ ਪੀਣੀ, ਹੁਣੇ ਸਵੇਰੇ ਉੱਠਣ ਲੱਗ ਗਿਆ ਇੱਕ ਵਾਰੀ।
ਹੂੰ, ਇਹ ਬਹੁਤ ਔਖਾ ਜਿਹਾ ਹੋ ਗਿਆ।
ਤੇ ਨਾਲ ਨਾਲ ਹੁਣ ਸਾਰੇ ਕੰਮ ਧੰਦੇ ਕਰਦੇ ਆ। ਤੇ ਬੱਦਲ ਬਹੁਤ ਹੋਇਆ ਵਿਆ, ਪਤਾ ਨਹੀਂ ਕਦੋਂ ਮੀਂਹ ਆ ਜਾਵੇ।
ਫੇਰ ਕੱਪੜੇ ਲਾਹੁਣੇ ਪੈ ਜਾਣ।
ਲਾ ਲਏ ਪਾ ਲਏ, ਬਸ ਇਦਾਂ ਹੀ ਚੱਲੀ ਜਾਂਦਾ। ਤੇ ਉਧਰ ਆਪਾਂ ਛੋਲੇ ਵਾਲ ਕੇ ਰੱਖ ਲਿਆ,
ਹੂੰ।
ਛੋਲੇ ਵਾਲ ਕੇ ਰੱਖ ਲਿਆ। ਹੋਰ ਬਾਕੀ ਕਈ ਕੰਮ ਧੰਦੇ ਕਰ ਲਏ ਆ।
ਬਾਹਰ ਦਾ ਮੌਸਮ,
ਵਿੱਚੇ ਧੁੱਪ ਨਿਕਲ ਰਹੀ ਹੈ,
ਧੁੱਪ ਵਿੱਚੇ ਮੀਂਹ, ਵਿੱਚੇ ਬੱਦਲ, ਲਿਸ਼ਕ ਵੀ ਰਿਹਾ।
ਹੁਣ ਤਾਂ ਠੰਡਾ ਹੋ ਗਿਆ ਵੈਸੇ ਤਾਂ, ਪਕੌੜੇ ਸ਼ਕੌੜੇ।
ਹੂੰ, ਪਰ ਠੰਡਾ ਵੀ ਕਾਹਦਾ ਹੋਇਆ, ਹਵਾ ਤਾਂ ਵਗ ਨਹੀਂ ਰਹੀ, ਵੀ ਗੁੰਮ ਪੂਰਾ ਲੱਗਾ ਹੋਇਆ ਏ।
ਤੇ ਨਹੀਂ ਵੈਸੇ
ਜਿਵੇਂ ਰਾਤੀ ਹਵਾ ਵਗਦੀ ਸੀ, ਜੇ ਉਵੇਂ ਹੋਵੇ ਨਾ ਹਵਾ, ਫੇਰ ਵਧੀਆ ਏ।
ਬਾਕੀ ਇੱਕ ਵਾਰੀ ਦਾ ਐਨ ਕਰ ਦੇ।
ਦੇਖੋ ਵੀ ਇੰਨਾ ਸਮਾਨ ਕੱਟਣ ਲੱਗੀ।
ਇੱਧਰ ਪਨੀਰ ਰੱਖਤਾ ਆਪਾਂ ਹੈ।
ਹੈ।
ਇੱਧਰ ਜਸਪ੍ਰੀਤ ਲੱਗੀ ਆਉਂਦੀ ਆ ਪਾਲਕ ਪੂਲਕ ਕੱਟਣ। ਆਲੂ ਪਾਲਕ ਕਿੱਥੇ ਬੈਠੀ।
ਮੈਂ ਕਿਹਾ ਵੀਰ ਆ ਜਾਊਗਾ ਨਾ, ਖਲਾਰਾ ਪਾਊਗਾ।
ਹੂੰ, ਆਲੂ ਆ ਵਾਧੂ ਇੰਨੇ ਵਾਧੂ।
ਲੁਕ ਲੁਕ ਕੇ ਸਾਰੇ ਕੰਮ ਕਰਨੇ ਪੈਂਦੇ।
ਹੋਰ ਆਈ ਆ, ਚਲੋ ਬਹਾਨੇ ਨਾਲ ਹੀ ਆ ਇਕੱਠੇ ਹੋਇਆ ਜਾਂਦਾ ਵਾ। ਚਲੋ ਹੁਣ ਬਣਾ ਲਈਏ ਚਟਣੀ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਆਪਾਂ ਹੁਣ ਬਣਾ ਲਈਏ ਖਾਣੇ ਦਾਣੇ। ਛੋਲੇ ਵਾਲ ਲਏ, ਹੁਣ ਇੱਧਰ ਧਰਿਆ ਹੋਇਆ ਤੜਕਾ। ਆ ਪਾਵਾਂਗੇ ਆਪਾਂ ਕੜੀ ਪੱਤਾ ਤੇ ਇਹਨਾਂ ਮਿਰਚਾਂ ਦਾ ਆਪਾਂ ਬਣਾ ਲੈਨੇ ਪੇਸਟ, ਵਾਲ ਕੇ ਰੱਖ ਲਈਆਂ।
ਆਪਾਂ ਬਣਾਈ ਜਾਂਦੇ ਪਕੌੜੇ।
ਇਹ ਗੰਢਿਆਂ ਵਾਲੇ। ਅੱਜ ਮੀਂਹ ਵੀ ਪੈ ਰਿਹਾ ਤੇ ਪਕੌੜਿਆਂ ਦਾ ਵੀ ਹੋ ਗਿਆ ਵਧੀਆ ਨਾ। ਗਰਮੀ 'ਚ ਖਾਣੇ ਔਖੇ ਆ। ਉਧਰ ਸਮੋਸੇ, ਸਾਰੀ ਚੀਜ਼ ਹੋਮ ਮੇਡ ਆ।
ਹੂੰ, ਸਹੀ ਗੱਲ ਆ।
ਇਹ ਵੀ ਘਰੇ ਬਣਾਏ ਆਪਾਂ। ਸਾਡੇ ਕੁਝ ਮੈਂਬਰ ਰਹਿ ਗਏ, ਆ ਨਹੀਂ ਸਕੇ, ਬਿਮਾਰ ਹੋ ਗਏ। ਦੱਸੋ ਹਾਂ, ਕੀ ਆ ਪੁੱਤ?
ਆ ਭੂਆ ਦੀ ਜੋਤ ਕਿਧਰੇ ਗਈ ਆ ਨਾ?
ਇੱਥੇ ਤਾਂ ਬਹੁਤ ਗਰਮ ਆ, ਤੁਸੀਂ ਉੱਥੇ ਚੱਲ ਜਾਓ, ਮੰਮਾ ਕੋਲੇ ਚੱਲ ਜਾਓ ਬਾਹਰ।
ਕਿੱਥੇ ਆ?
ਹਾਂ,
ਉੱਧਰ ਜਾ ਕੇ
ਮੈਂ ਆ ਵੀ ਤੇਰੇ ਰੱਖੀ ਉੱਥੇ ਟਰੇ 'ਚ ਖਾ ਲਾ।
ਆ ਆ ਗ੍ਰੀਨ ਵਾਲੀ।
ਹਾਂ ਹਾਂ,
ਯਾਰ ਆਪਣਾ ਹੀ ਆ ਯਾਰ। ਹਾਂਜੀ। ਖੜ ਜਾ, ਖੜ ਜਾ, ਪਰ ਸਮਾਨ ਰੱਖ।
ਆ ਗਈਆਂ ਫੌਜਾਂ।
ਉਹ ਜਾ ਗਈਆਂ ਮੇਰੇ ਕੋਲ।
ਤੁਸੀਂ ਇੱਥੇ ਕੀ ਕਰੀ ਜਾਂਦੇ? ਚਲੋ ਚਲੋ ਬਾਹਰ।
ਕੀ ਕਰਦਾ ਫਿਰਦਾ ਝਾ ਵਿਰਾਜ? ਵਿਰਾਜ ਸਿੰਘ ਝਾਤੀ ਓ ਚੱਕ ਲੋ।
ਕਹਿੰਦਾ ਉਹ ਮਾਂ ਉਹਨਾਂ ਚਿਰ ਸੂਟ।
ਖਲਾਰ ਦੇਣਾ ਹੁਣ ਇਹਨੇ ਕੱਢ ਕੇ। ਇਹ ਆ ਚੱਕ ਲੋ।
ਇਹ ਕੀ ਨਿਕਲਦਾ ਹੁੰਦਾ ਵਿੱਚੋਂ ਕਈ ਕੁਛ।
ਕਰੇਬ ਦਾ ਸੂਟ ਆ, ਫੜ ਲੈ ਐਵੇਂ ਉੱਤੇ ਪਿਆ ਉਹ ਕਰਦਾ ਵਾ। ਸੋਨੇ ਤੂੰ ਬਾਰੀ 'ਚ ਰੱਖਣਾ ਸੀ, ਉੱਥੇ ਨਹੀਂ ਸੀ ਰੱਖਣਾ। ਨਾਲੇ ਟੇਬਲ ਟੂਬਲ ਖਿੱਚਣਾ ਖਿਚਾਉਣਾ ਜਾਂ ਅਗਲਾ ਉੱਠਦਾ ਬਈ।
ਕੀਤਾ ਸੀ ਥੋੜਾ ਜਿਹਾ ਹੋ ਗਿਆ ਹੁਣ। ਜਿੰਨਾ ਐਡਾ ਉੱਪਰ ਨਾ ਚੜੋ ਪੁੱਤ, ਡਿੱਗੋਗੇ। ਥੱਲੇ ਉਤਰੋ, ਥੱਲੇ ਥੱਲੇ, ਹਾਏ ਖਰਾਬ ਹੋ ਜੂ। ਥੱਲੇ
ਇੱਧਰ ਭਾਈ ਸਾਹਿਬ
ਨਾ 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 ਨਾ, ਡਿੱਗੋਗੇ ਡਿੱਗੋਗੇ ਡਿੱਗੋਗੇ।
ਵਿਰਾਜ ਸਿੰਘ
ਰਾਜਾ ਦਾ ਮਸਤ ਲੱਗਾ ਹੋਇਆ। ਹਾਂ, ਠਾ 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 ਠਾ, ਡਿੱਗ ਜੋਗੇ ਪੁੱਤ, ਸ਼ੀਸ਼ਾ ਟੁੱਟ ਜੂਗਾ।
ਇਹ ਉਹਦੇ ਵਿੱਚ ਰੱਖਦਾ ਉੱਥੇ।
ਹਮ, ਕੁੱਟ ਪੈਣੀ ਆ ਕੀ?
ਅੱਛਾ, ਹਾਂ, ਉੱਥੇ ਸਜਾਉਂਦਾ ਉਹਨੂੰ।
ਇੱਧਰ ਆ, ਇੱਧਰ ਆ। ਚਲੋ ਚੜ ਜਾਓ, ਚੜ ਜਾਓ। ਹਾਂ, ਚਲੋ ਬੈੱਡ ਤੇ ਚੜੋ ਤੁਸੀਂ। ਜਿੰਨਾ ਉਤਰੋ ਥੱਲੇ ਉਤਰੋ।
ਉਧਰ ਮੂੰਹ ਸਾਫ਼ ਹੁੰਦਾ ਕੁਲਦੀਪ ਦਾ।
ਤੇਰੀ ਤਾਂ ਮੈਂ ਲਾ ਦੂੰਗਾ ਸਾਰੀ। ਪ੍ਰਭ ਡਿੱਗਣਾ ਚਾਹੀਦੀ ਦੇਖੀ ਪ੍ਰਭ ਨੂੰ।
ਬਾਬਾ ਜੀ ਨੂੰ ਨਹੀਂ, ਬਾਬਾ ਜੀ ਨੂੰ ਨਹੀਂ ਕਰਨਾ, ਬਾਬਾ ਜੀ ਨੂੰ ਨਹੀਂ ਕਰਨਾ, ਦਾਦੀ ਦਾ ਕਰ।
ਗੋੜਿਆ ਥੱਲੇ ਨਾ ਜਾ ਪਈ।
ਹਾਂਜੀ ਹਾਂ, ਦਾ ਉਧਰ ਹਾਂ ਬਾਬਾ ਜੀ ਦਾ, ਦਾਦੀ ਦਾ ਕਰ, ਦਾਦੀ ਦਾ ਮੂੰਹ ਸਾਫ਼ ਕਰ।
ਬਚਾਏ ਕੇ ਵਾਹਿਗੁਰੂ। ਜਿੰਦਰ ਪੁੱਠੇ ਕੰਮ ਨਾ ਕਰੋ, ਚੰਗਾ ਕੁੱਟ ਪਊਗੀ।
ਆਹ ਇਹਨਾਂ ਦਾ ਕਰ ਬਸ, ਚਲੋ।
ਨੱਚਦਾ ਸੀ, ਨੱਚਦਾ ਸੀ।
ਇੱਧਰ ਵੇਖੋ।
ਉਹ ਉਹ ਜਿਹੜੀ ਉਹ ਜਿਹੜੀ ਉਹ ਪੈਨ ਉਹ ਜਿਹੜੀ ਉਹ ਪੈਨ ਗਿੱਗ ਜੋਗੇ ਤੁਸੀਂ, ਗਿੱਗ ਜੋਗੇ ਤੁਸੀਂ, ਗਿੱਗ ਜੋਗੇ ਸੋਹਣਿਓ। ਹਾਂ, ਗਿੱਗ ਜੋਗੇ। ਪਾੜੀ ਕਰਨੀ, ਕਰ ਲਓ ਪਾੜੀ, ਕਰ ਲਓ, ਕਰ ਲਓ, ਕਰ ਲਓ। ਹਾਂ, ਭੂਆ ਮਰ ਜੂਗੀ।
ਬਾਲਾ ਪਿਆਰ ਆਈ ਜਾਂਦਾ।
ਅੱਛਾ, ਨਹੀਂ ਨਹੀਂ ਨਹੀਂ, ਆਵੇ ਆਵੇ, ਮੈਂ ਫੜ ਲਿਆ ਵਿਰਾਜ ਨੂੰ, ਫੜ ਲਿਆ।
ਇਹ ਨਹੀਂ ਪਤਾ ਮਿੱਠਾ ਹੋ ਗਿਆ, ਉਹਦੀਆਂ ਗੁੱਤਾਂ ਫੜ ਲਈਆਂ।
ਹਾਂ, ਤਾਂ ਹੀ ਲੱਗਾ ਹੈ ਨਾ, ਉਹਦੇ ਸਿਰ ਨਾਲ ਲਾਉਂਦਾ ਹੈ ਨਾ ਸਿਰ।
ਹਾਂ, ਇੱਧਰ ਵੇਖੋ, ਉਤਰਦਾ ਉਤਰਦਾ ਵੇਖੋ ਨਾ, ਉਤਰਦਾ ਵੇਖੋ ਹੁਣ।
ਇਹ ਉਤਰੋ, ਉਤਰੋ, ਹਾਂ ਉਤਰੋ, ਉਤਰ ਜਾਂਦਾ ਕਿ ਨਹੀਂ ਆਉਂਦਾ?
ਹਾਂ, ਉਤਰ ਜਾ, ਉਤਰ ਜਾ, ਉੱਤਰ ਹੁਣ। ਨਹੀਂ, ਉਤਰ ਜਾਂਦਾ, ਉਤਰ ਜਾਂਦਾ। ਚੜਨ ਦਾ ਪਤਾ, ਉੱਥੇ ਚੜ ਕੇ ਨਾ, ਉੱਥੇ ਚੜ ਕੇ ਤੇ ਫਿਰ ਬੈੱਡ ਤੇ ਚੜ ਜਾਂਦਾ।
ਹਾਂ, ਅੱਛਾ ਅੱਛਾ ਅੱਛਾ।
ਹਾਂ, ਇੰਨਾ ਪਤਾ ਵੀ ਇੱਧਰ ਦੀ ਚੜ ਜਾਈਦਾ। ਟਿੱਡੇ ਮੁੱਕ
ਪੁੱਤ ਡਿੱਗ ਨਾ ਜਾਇਓ ਸੋਹਣਿਓ।
ਟਿੱਡੇ ਮਿੱਡੇ ਜੇ ਲੈ।
ਏ ਏ ਏ ਏ, ਆਓ ਤੇੜੀ ਉਹ ਤੇੜੀ ਉਹ ਪੈਨ, ਉਹ ਤੇੜੀ ਉਹ ਪੈਨ।
ਫੜਦਾ ਹੀ ਵਾਲ ਖੋਲਦਾ, ਵਾਲ ਫੜ।
ਵਾਲ ਛੱਡ, ਵਾਲ ਛੱਡ, ਵਾਲ ਛੱਡ, ਵਾਲ ਛੱਡ। ਹਾਂ ਪੁੱਤ, ਹਾਂਜੀ ਹਾਂਜੀ।
ਸਿਰ ਵਾਹੁਣ ਦਾ ਪਤਾ ਵਾ।
ਅੱਛਾ,
ਉਰੇ ਆਓ, ਸਿਰ ਵਾਹੀਏ,
ਸਿਰ ਵਾਲੋ, ਤੁਹਾਡੇ ਵਾਲ ਖਿਲਰੇ ਹੋਏ ਨੇ।
ਉਰੇ ਆਓ।
ਪਰ, ਅਹ, ਵਿਰਾਜ, ਤੁਹਾਡੇ ਵਾਲ ਖਿਲਰੇ ਹੋਏ ਆ, ਵਾਲ ਵਾਲੋ ਆਪਦੇ।
ਹੁਣ ਉਹ ਲੱਗਾ
ਲਵਾਣੇ ਸੜਕ ਛੱਡ ਗਏ।
ਵਿਰਾਜ, ਆਜੋ ਕੰਘਾ ਕਰੀਏ। ਨਹੀਂ ਪੁੱਤ, ਇੱਧਰ ਕਰੀ, ਆਪੇ ਕਰਨਾ, ਆਪੇ ਕਰਨਾ, ਸਾਰੇ ਕੰਮ ਆਪੇ ਕਰਨੇ, ਪ੍ਰਧਾਨ ਬਣਨਾ ਆਪੇ ਹੀ।
ਆਪੇ ਆਪੇ ਕਰਨਾ। ਹੂੰ ਹੂੰ। ਆਏ ਆਏ ਜਿੰਦੋ, ਇਹ ਤਾਂ ਡਿੱਗ ਨਾ ਜਾਈ ਪੁੱਤ ਸੋਹਣਿਆ, ਸੋਹਣਿਆ, ਡਿੱਗ ਨਾ ਜਾਇਓ।
ਇਹ ਭੂਈ ਦੇ ਆ, ਭੂਈ ਦੇ ਆ ਇਹ ਸੈਂ- ਸੈਂਡਲ ਭੂਈ ਦੇ ਆ।
ਹੂੰ।
ਮਨਪ੍ਰੀਤ ਘਰੇ ਹੋਵੇ, ਪਤਾ ਨਹੀਂ ਕਿੰਨੀ ਕੁ ਵਾਰੀ ਲਾਉਂਦਾ।
ਅੱਛਾ, ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ।
ਉਧਰ ਉਧਰ
ਅੱਛਾ, ਕਿੱਥੋਂ ਨਾਲ ਵੇਖਦਾ ਵੀ ਕੀ ਕਰਦਾ। ਚਾਹ ਕਰੋ ਵੀਰੇ ਨੂੰ, ਚਾਹ ਕਰ ਦੋ ਚਾਹ।
ਵੇਖਿਆ, ਇੱਕ ਥਾਂ ਨਿਗਾਹ ਟਕਾਈ ਬੈਠਾ।
ਹਾਂ, ਲੈ ਲੈ।
ਸੋਚ ਰਿਹਾ ਇਹ ਕੀ ਚਵਲ ਮਾਰ ਰਿਹਾ। ਇਹ ਕੋਈ ਚਵਲ ਥੋੜੀ ਆ।
ਨਹੀਂ ਵੇਖ, ਇੱਕ ਥਾਂ ਹੀ ਪ੍ਰੀਤੀ ਲਾਈ ਬੈਠਾ ਹੋਵੇ, ਹਿੱਲ ਜੁੱਲ ਵੀ ਨਹੀਂ ਕਰਦਾ।
ਖੇਡਦਾ ਹੈ ਉਹ ਤਾਂ ਆਪਦੇ ਭਰਾਵਾਂ ਨਾਲ।
ਧੌਣ ਵੀ ਐਂ ਕੀਤੀ।
ਨਹੀਂ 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 ਨਹੀਂ, ਨੋਣਾ ਨਹੀਂ, ਨੋਣਾ ਨਹੀਂ, ਨੋਣਾ ਨਹੀਂ।
ਨਹੀਂ ਰੋਣਾ ਨਹੀਂ ਨਹੀਂ ਰੋਣਾ।
ਹਾਂ
ਲੈ।
ਵੀਰਾ।
ਅੱਜ ਇੰਨਾ ਟਾਈਮ ਸੋਚ ਕੇ ਤੈਨੂੰ ਕੀ ਤੇਰਾ
ਨਹੀਂ, ਤੈਨੂੰ ਪਤਾ, ਤੈਨੂੰ ਥੋੜੀ ਚੱਕਣ ਲੱਗਾ, ਉਹ ਤਾਂ ਉਹ ਤਾਂ ਭਾਜਿੰਦਰ ਨਾਲ ਖੇਡਦਾ।
ਨਹੀਂ, ਜੇ ਇੰਨਾ ਚਿਰ ਸੋਚ ਕੇ ਰੋਣਾ ਹੀ ਤੇ ਫਿਰ ਫਾਇਦਾ ਕੀ?
ਭਾਜਿੰਦਰ ਪਹਿਲਾਂ ਰੋ
ਉਦੋਂ ਤਾਂ ਰੋ ਪੈਂਦਾ,
ਤੂੰ ਪਹਿਲਾਂ ਹੀ ਰੋ ਲੈਂਦਾ।
ਉਦੋਂ ਦਾ ਹੀ ਰੋ ਪੈਂਦਾ।
ਆ ਵੀ ਆ ਗਏ ਨੇ।
ਇੱਧਰ ਵੇਖ, ਆ ਗਿਆ।
ਆ ਜਾਓ ਸਾਹਿਬ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ,
ਆ ਵੀ ਆ ਗਏ।
ਕੀ ਹੋ ਗਿਆ?
ਆ ਜਾਓ, ਆ ਜਾਓ, ਆ ਜਾਓ।
ਵੀਰਾ, ਵੀਰਾ ਚੱਕੂਗਾ, ਵੀਰਾ ਚੱਕੂਗਾ। ਮਨਜਿੰਦਰ, ਚੱਕ ਲਾ।
ਜਿੰਦਰ, ਬਾਹਰ ਜਾ ਕੇ ਖੇਡ, ਖੁੱਲੀ ਥਾਂ ਤੇ ਖੇਡਣਾ ਬੇਟਾ, ਖੁੱਲੀ ਥਾਂ ਤੇ ਖੇਡ ਮੇਰਾ ਪੁੱਤਰ, ਜਾ ਖੇਡ ਬਾਹਰ ਜਾ ਕੇ।
ਨਹੀਂ ਨਹੀਂ, ਇਹ ਰੋਂਦਾ, ਇਹ ਨਹੀਂ ਰੋਂਦਾ। ਆ ਜਾ, ਆਪਾਂ ਚੱਲੀਏ, ਆ ਜਾ। ਆ ਜਾ, ਚੱਲੀਏ, ਆ ਜਾ।
ਨਾ ਜਾਣਾ ਵੀ ਨਹੀਂ ਨਾ।
ਬਾਹਰ ਖੇਡੋ, ਚਾਵੜੋ, ਬਾਹਰ ਖੇਡ ਲੋ।
ਓ ਬੱਲੇ ਬੱਲੇ ਬੱਲੇ, ਛੱਤ ਦਾ ਵਾਹਿਗੁਰੂ। ਚੱਲ ਖੇਡ,
ਆ ਜਾ।
ਪਿੱਡੂ ਜਿਹਾ ਉਹ ਉਧਰ, ਉਹਨੇ ਦਾਦੇ ਨੂੰ ਨਹੀਂ ਸੌਣ ਦੇਣਾ।
ਜਾਣਾ, ਬਾਏ ਕਰ ਦੋ, ਚੱਲ ਬਾਏ ਬਾਏ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਹਾਂ, ਕਿਚ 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 ਕਿਚ।
ਕੀ ਹੋਇਆ ਕਰ
ਇਹ ਬੱਲੇ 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 ਬੱਲੇ, ਇਹ ਬੱਲੇ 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 ਬੱਲੇ।
ਹੱਸਦਾ ਹੱਸਦਾ,
ਕਰਨ ਵੀ ਹੱਸਿਆ।
ਇਹਦੇ ਕਰਨ ਖੇਡ।
ਸ਼ੁਕਰ ਕਰਨ ਕਰਨ ਨੂੰ ਵੀ ਹਾਸਾ ਆ ਗਿਆ ਇੱਧਰ।
ਬੱਲੇ ਬੱਲੇ ਬੱਲੇ, ਓਏ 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 ਓਏ, ਬੱਚੀਆਂ ਬੱਚੀਆਂ, ਮਤਲਬ ਪਾਰੀਆਂ ਕਰ ਪਾਰੀਆਂ।
ਪਾਰੀ ਕਰ, ਪਾਰੀ ਕਰ ਦੇ।
ਆਜੋ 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 ਆਜੋ। ਠੰਡ ਪੈਗੀ, ਠੰਡ ਪਾ ਦੋ, ਠੰਡ ਠੰਡ ਪਾ ਦੋ, ਠੰਡ ਪਾ ਦੋ।
ਵੀ ਪਾਰੀ ਕਰ ਦੇ, ਤੁਸੀਂ ਵੀ ਪਾਰੀ ਕਰ ਦੇ। ਪਾਰੀ ਕਰ ਦੇ।
ਹਾਂ
ਏ ਨਹੀਂ, ਹੱਸ ਪਿਆ, ਹੱਸ ਪਿਆ।
ਭੂਆ ਨੂੰ ਵੀ ਪਾਰੀ ਕਰ ਦੇ। ਭੂਆ ਨੂੰ ਵੀ। ਆ ਭੂਆ ਵੀ ਹੱਸੀ, ਭੂਆ ਵੀ ਹੱਸੀ।
ਹਾਂ ਹਾਂ ਹਾਂ, ਕਿੱਧਰ ਜਾਣਾ ਤੂੰ? ਤੂੰ ਡਿੱਗੇਗਾ, ਤੂੰ ਡਿੱਗੇਗਾ, ਮਸਤੀਆਂ ਕਰਦਾ।
ਹਜੇ ਆਪਣੇ ਕਿੰਨੇ ਮੈਂਬਰ ਘੱਟ ਆ? ਚਾਰ ਮੈਂਬਰ ਘੱਟ ਆ ਹਜੇ।
ਹੂੰ,
ਆ ਜਾ, ਆ ਜਾ।
ਇਹਦਾ ਤਾਂ ਪਤਾ ਵੀ ਨਹੀਂ ਲੱਗਦਾ ਇਹ ਰੋ ਰਿਹਾ ਕਿ ਹੱਸ ਰਿਹਾ।
ਸੁੱਤਾ।
ਆ ਲੈ ਲੋ, ਆ ਲੈ ਲੋ, ਆ ਲੈ ਲੋ। ਮੇਰੇ ਵਾਲੇ ਫੋਨ ਤੋਂ ਬਣਾ ਲਈ। ਹੂੰ, ਅਰੇ ਵੀਰੇ ਖੇਡਦੇ ਨਾ, ਵੇਖਿਆ ਕੂਲਰ।
ਨੋ।
ਹਾਂ ਚਲੋ ਖੇਡੋ। ਹਾਂ, ਕੀ ਲੈਣਾ, ਕੀ ਲੈਣਾ, ਕੀ ਲੈਣਾ, ਕੀ ਲੈਣਾ? ਹਾਂ, ਉਹ ਵਿਰਾਜ ਨੇ ਨਹੀਂ ਦੇਣਾ ਨਾ,
ਅੱਡੋ ਅੱਡ ਖਿੱਚਾ ਧੂਈ ਕਰਦੇ ਪਏ ਆ।
ਵਿਰਾਜ ਨੇ, ਹਾਂ, ਵਿਰਾਜ ਨੇ ਨਹੀਂ ਦੇਣਾ ਬਾਊ। ਵਿਰਾਜ ਦਾ ਬਾਊ ਆ, ਉਹ ਕਹਿੰਦਾ ਮੈਂ ਖੇਡਣਾ। ਓਕੇ, ਵਿਰਾਜ ਦਾ ਹੈ ਨਾ। ਹੂੰ, ਤੁਸੀਂ ਸੌਂ ਜਾਓ, ਤੁਸੀਂ ਸੌਂ ਜਾਓ। ਅੱਛਾ ਬਸ ਨਾਲ ਲੱਗੋ ਨਾ ਮੇਰੇ ਨਾ, ਮੈਂ ਆ ਪਾਸੇ ਕਰੋ, ਮੈਨੂੰ ਵਾਲੇ ਪਾਸੇ ਕਰੋ। ਅੱਡਾ ਪਾਸੇ।